ਵਪਾਰਕ ਵਰਤੋਂ ਵਾਲੇ ਐਲਪੀਜੀ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ 35 ਰੁਪਏ ਦੀ ਕਟੌਤੀ ਕੀਤੀ ਗਈ ਹੈ। ਤਾਂ 19 ਕਿਲੋ ਵਾਲੇ ਸਿਲੰਡਰ ਦੀ ਨਵੀਂ ਕੀਮਤ 35 ਰੁਪਏ ਘਟਾ ਕੇ ਲਾਗੂ ਕੀਤੀ ਗਈ ਹੈ। ਹਾਲਾਂਕਿ ਇਸ ਕਟੌਤੀ ਦੇ ਨਾਲ ਕੁਝ ਦੁਕਾਨਦਾਰ ਖੁਸ਼ ਨੇ, ਪਰ ਵੱਡੀ ਗਿਣਤੀ ਵਿੱਚ ਵਪਾਰੀਆਂ ਨੇ ਇਸ ਫੈਸਲੇ ਤੇ ਨਾਖੁਸ਼ੀ ਜਤਾਈ ਹੈ। ਦੁਕਾਨਦਾਰਾਂ ਨੇ ਕਿਹਾ ਕਿ 35 ਰੁਪਏ ਦੀ ਕਟੌਤੀ ਦੇ ਨਾਲ ਮਹਿੰਗਾਈ ਉੱਤੇ ਕੋਈ ਖਾਸ ਅਸਰ ਨਹੀਂ ਪੈਣ ਵਾਲਾ। ਉਹਨਾਂ ਦੀ ਮੰਗ ਹੈ ਕਿ ਸਰਕਾਰ ਨੂੰ ਘੱਟੋ-ਘੱਟ 150 ਤੋਂ 200 ਰੁਪਏ ਤੱਕ ਦੀ ਕਟੌਤੀ ਕਰਨੀ ਚਾਹੀਦੀ ਹੈ, ਤਾਂ ਕਿ ਹਰ ਕਿਸੇ ਤੱਕ ਇਸ ਦਾ ਲਾਭ ਪਹੁੰਚ ਸਕੇ। ਉੱਥੇ ਹੀ ਵਪਾਰੀਆਂ ਦਾ ਕਹਿਣਾ ਹੈ ਕਿ ਜੇ gas cylinder ਸਸਤੇ ਹੋਣਗੇ ਤਾਂ ਹੋਟਲ, ਢਾਬਿਆਂ ਅਤੇ ਹੋਰ ਵਪਾਰਕ ਧੰਦਿਆਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਦੇ ਵਿੱਚ ਵੀ ਕਮੀ ਆਵੇਗੀ, ਜਿਸ ਨਾਲ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਮਿਲੇਗੀ। ਉਹਨਾਂ ਨੇ ਸਰਕਾਰ ਦੇ ਕੋਲੋਂ ਅਪੀਲ ਕੀਤੀ ਹੈ ਕਿ ਵਪਾਰਕ ਗੈਸ ਸਿਲੰਡਰਾਂ ਦੀਆਂ ਕੀਮਤਾਂ 'ਚ ਵਧੇਰੇ ਕਮੀ ਕਰਕੇ ਵਪਾਰੀਆਂ ਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਹਾਂਜੀ ਬਾਬਾ ਜੀ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਸਿਲੰਡਰ ਦੀ ਕੀਮਤ?
ਮੇਰਾ ਨਾਮ ਬਾਬਾ ਬਿੱਲੂ ਸ਼ਾਹ ਹੈ ਔਰ ਮੇਰੀ ਕਬੀਰਾ ਬੇਕਰੀ ਐਂਡ ਸਵੀਟਸ ਦੀ ਦੁਕਾਨ ਹੈ ਜੀ ਮੇਨ ਚੌਂਕ ਦੇ ਵਿੱਚ ਜੀ। ਉਹਦੇ ਵਿੱਚ ਅਸੀਂ ਮਤਲਬ ਆਲਰੇਡੀ ਪਹਿਲਾਂ ਹੀ ਮਤਲਬ ਸਾਰਾ ਕੁਝ ਕਹਿ ਚੁੱਕੇ ਹਾਂ ਕਿ ਕਮਰਸ਼ੀਅਲ ਸਿਲੰਡਰ ਜਿਹੜੇ ਸਾਨੂੰ ਸਸਤੇ ਮਿਲਣ ਤੇ ਅਸੀਂ ਜ਼ਿਆਦਾ ਉਹਨਾਂ ਦੀ ਖਪਤ ਕਰੀਏ। ਉਸ ਵਿੱਚ ਸਾਨੂੰ ਰੱਖੜੀ ਦੇ ਸੀਜ਼ਨ ਜਿੱਦਾਂ ਆ ਰਿਹਾ, ਭੈਣਾਂ ਦਾ ਪ੍ਰੋਗਰਾਮ ਰੱਖੜੀ ਦਾ ਹੈਗਾ ਜੀ, ਭਰਾਵਾਂ ਭੈਣਾਂ ਦਾ, ਉਹਦੇ ਵਿੱਚ ਸਾਨੂੰ ਸਸਤਾ ਸੌਦਾ ਮਿਲੇਗਾ। ਜਿੱਦਾਂ ਸਿਲੰਡਰ ਸਾਨੂੰ ਸਸਤੇ ਮਿਲਣਗੇ, ਰਾਅ ਮਟੀਰੀਅਲ ਸਾਨੂੰ ਸਸਤਾ ਮਿਲੇਗਾ ਤੇ ਅਸੀਂ ਓਨਾ ਹੀ ਜਿਹੜੀ ਮਠਿਆਈ ਹੈ ਜਾਂ ਕੁਛ ਵੀ ਸਮਾਨ ਹੈ, ਅਸੀਂ ਸਸਤਾ ਵੇਚਾਂਗੇ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਸਿਲੰਡਰ ਥੋੜ੍ਹੇ ਜਿਹਾ 150, 200, 250 ਰੁਪਏ ਸਿਲੰਡਰ ਹੋਰ ਸਸਤਾ ਮਿਲੇ। ਜਿਹਦਾ ਸਾਨੂੰ ਹੁਣ ਸਸਤਾ ਮਿਲ ਰਿਹਾ, ਅਸੀਂ ਉਹਨੂੰ ਜ਼ਿਆਦਾ ਖਪਤ ਕਰੀਏ।
ਹਾਂਜੀ ਬਾਬਾ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਮਹਾਜਨ।
ਅੱਜ ਸਰਕਾਰ ਨੇ ਰੇਟ ਘਟਾਏ ਨੇ, ਕਿੰਨੇ ਕੁ ਲਾਭਦਾਇਕ ਨੇ?
ਲਾਈ ਦਾ ਬਹੁਤ ਘੱਟ ਆ, ਥੋੜ੍ਹਾ ਜਿਹਾ ਵੱਧ ਵੱਧ ਹੋਣਾ ਚਾਹੀਦਾ, ਘੱਟ ਰੇਟ ਘੱਟ ਹੋਣਾ ਚਾਹੀਦਾ, ਹੋਰ 100-200 ਰੁਪਏ ਫਰਕ ਹੋਰ ਪੈਣਾ ਚਾਹੀਦਾ, 100 ਕੁ ਰੁਪਇਆ ਹੋਰ ਪੈ ਜੇ ਜਿੰਨੀ ਕੁ ਸਰਕਾਰ ਨੂੰ ਹੋਣਾ ਚਾਹੀਦਾ, 100-200 ਰੁਪਏ ਦਾ ਫਰਕ ਪੈਣਾ ਚਾਹੀਦਾ ਹੋਰ।
ਵੱਧਦੇ ਰੇਟਾਂ ਨਾਲ ਕਿੰਨਾ ਕੁ ਫਰਕ ਪੈਂਦਾ ਕਾਰੋਬਾਰ 'ਚ?
ਵਾਧੇ ਰੇਟ ਦਾ ਬਹੁਤ ਘੱਟ ਪੈ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ। ਕੋਈ ਚੀਜ਼ 100 ਰੁਪਏ ਦੀ ਆ, 120 30 ਰੁਪਏ ਦੀ ਹੋ ਜਾਏਗੀ। ਕਸਟਮਰ ਪੈਸੇ ਖਰਚਣ ਲੱਗਾ ਝੱਕਦਾ, ਫਿਰ ਦਿੰਦਾ ਨਹੀਂ। ਕਸਟਮਰ ਗੱਲਾਂ ਕਰਦਾ, ਮਹਿੰਗੀ ਲਾਤਾ ਜੀ, ਮਹਿੰਗਾ ਪਿਆ, ਚੀਜ਼ ਮਹਿੰਗੀ ਲੈ ਜਾਂਦੇ ਜੀ।
ਕੀ ਲੱਗਦਾ ਕਿ ਜਿਹੜੇ ਘਰੇਲੂ ਗੈਸ ਵੀ ਲੋਕੀ ਬਾਲਦੇ ਨੇ, ਉਹਨਾਂ ਤੋਂ ਬਚਤ ਹੋ ਸਕਦੀ ਜੇ ਰੇਟ ਘਟ ਜਾਂਦੇ ਆ?
ਉਹ ਉਹਨਾਂ ਦੀ, ਹਾਂਜੀ, ਉਹਨਾਂ ਦੀ ਬਚਤ ਹੋਏਗੀ। ਮਾੜਾ ਬੰਦਾ ਇੰਨਾ ਮਹਿੰਗਾ, ਹੁਣ ਦੋਵੇਂ ਸਿਲੰਡਰ ਸਸਤਾ ਹੋਏਗਾ ਤੇ ਲੋਕ ਖੁਸ਼ਹਾਲ ਹੋ ਜਾਣਗੇ ਥੋੜ੍ਹੇ ਜਿਹੇ। ਹਰ ਕੋਈ ਮਾੜਾ ਬੰਦਾ ਦੋ ਭਰਾ ਕੇ ਰੱਖ ਸਕਦਾ, ਇੱਕ ਹੀ ਬੜੀ ਮੁਸ਼ਕਲ ਕਈਆਂ ਕੋਲ ਭਰਦਾ ਵਿਚਾਰਿਆਂ ਨੂੰ।
ਮੇਰਾ ਨਾਮ ਪ੍ਰਵੇਸ਼ ਕੁਮਾਰ ਜੀ।
ਅੱਜ ਸਰਕਾਰ ਵੱਲੋਂ ਜਿਹੜਾ 33 ਰੁਪਏ 50 ਪੈਸੇ ਸਿਲੰਡਰ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਹੀ ਰੇਟ ਕੀਤਾ ਵਾ ਹੈ। ਅਸੀਂ ਤੇ ਹੋਰ ਚਾਹੀਦਾ ਵੀ ਜਿਹੜਾ ਦੁਕਾਨਦਾਰ ਖੁੱਲ੍ਹ ਕੇ ਵਰਤ ਸਕੇ ਵਾ।
ਕਿੰਨੀ ਕੀ ਜ਼ਰੂਰਤ ਹੈ ਜੀ ਇਸ ਚੀਜ਼ ਦੀ ਜਿਹੜੀ ਰੇਟ ਘਟਣੇ ਚਾਹੀਦੇ ਆ?
ਸਿਲੰਡਰਾਂ ਦੀ?
ਹਾਂਜੀ।
ਮੈਂ ਕੀ ਰੇਟ ਘਟਣ ਦੀ?
ਹਾਂਜੀ ਹਾਂਜੀ।
1500 ਰੁਪਏ ਰੇਟ ਉਹਦੇ ਵਿੱਚ ਜਾਇਜ਼ ਬਿਲਕੁਲ ਵੈਸੇ, ਹਾਂ।
ਕਿਉਂਕਿ ਲਗਾਤਾਰ ਲੋਕ ਜੇ ਰੇਟ ਸਹੀ ਹੋਊਗਾ ਤੇ ਹਰ ਦੁਕਾਨਦਾਰ ਜਾਂ ਕਮਰਸ਼ੀਅਲ ਸਿਲੰਡਰ ਵਰਤੂਗਾ। ਕੀ ਲੱਗਦਾ ਕਿ ਵਧੀਆ ਰੇਟ ਹੋਣਾ ਚਾਹੀਦਾ?
ਹਾਂ, ਬਹੁਤ ਵਧੀਆ ਰਹੇਗਾ, ਹਾਂਜੀ।
ਪਰ ਹੁਣ ਇਹ ਕਿੰਨਾ ਕੁ ਫਾਇਦਾ ਹੋਊਗਾ ਜਿਹਦਾ ਰੇਟ ਘਟਿਆ ਇਹਨਾਂ ਦਾ?
ਵੇਖੋ, ਫਿਰ ਤੇ ਸੇਮ ਉਹ ਰੇਟ ਹੀ ਪੈ ਜਾਣਾ ਹੈ। ਇਹ 150 ਫਰਕ ਪੈਂਦਾ, ਕੋਈ ਚੱਲ ਵੀ ਜਾਂਦਾ ਗਾਹਕ ਵੈਸੇ।
ਚਾਹੀਦਾ ਕਿ ਹੋਰ ਰੇਟ ਘਟਣੇ ਚਾਹੀਦੇ ਆ?
ਹਾਂ, ਥੋੜੇ ਜਿਹੇ ਹੋਰ ਰੇਟ ਘੱਟ ਜਾਂਦੇ, ਵਧੀਆ ਰਹੇਗਾ ਵੈਸੇ।